ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਰਾਜਸਥਾਨ ਸਟੇਟ, ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚੋਂ, ਪਿੰਡ ਸਾਹਿਬ ਸਿੰਘ ਵਾਲੇ ਦੇ ਵਿੱਚੋਂ। ਸਾਹਿਬ ਸਿੰਘ ਵਾਲਾ ਪਿੰਡ ਦੋਸਤੋ ਗੰਗਾਨਗਰ ਤੋਂ ਕਰਨਪੁਰ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਜਿਹੜੀ ਢਾਣੀ ਚੋਂ ਵੀਡੀਓ ਬਣਾ ਰਿਹਾ, ਗੋਦਾਰਾ ਡੇਅਰੀ ਫਾਰਮ ਆ ਦੋਸਤੋ ਬਾਈ ਜੀ ਹੋਰਾਂ ਦਾ, ਤੇ ਕਰਨਪੁਰ ਵਾਲੀ ਸੜਕ ਦੇ ਉੱਤੇ ਟੋਲ ਪਲਾਜ਼ਾ ਬਣਿਆ। ਉਹ ਤੋਂ ਪਹਿਲਾਂ ਗੰਗਾਨਗਰ ਵਾਲੀ ਸਾਈਡ ਦੇ ਉੱਤੇ ਢਾਣੀ ਹੈ, ਇਹ ਫਾਰਮ ਹੈ। ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਦੂਜੀ ਵੀਡੀਓ ਬਣਾਉਣ ਲੱਗਾ ਕਿਉਂਕਿ ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਪੰਜਾਬੀ ਭਰਾਵਾਂ ਵੱਲੋਂ ਮਿਲਿਆ। ਇਥੋਂ ਗਾਵਾਂ ਵਧੀਆ ਕੀਮਤ ਦੇ ਉੱਤੇ ਵਿਕ ਕੇ ਪੰਜਾਬ ਦੇ ਵਿੱਚ ਪਹੁੰਚੀਆਂ। ਇੱਥੇ ਜਦੋਂ ਵੀਡੀਓ ਬਣਾਉਣੇ ਆ, ਜੋ ਮੈਂ ਵੱਖਰਾ ਦੇਖਿਆ, ਫਰਕ ਇਹ ਆ ਦੱਸੋ ਵੀ ਇੱਥੇ ਜਿਹੜੇ ਰੇਟ ਦੱਸੇ ਜਾਣਗੇ ਉਹ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਮਤਲਬ ਇਹ ਨਹੀਂ ਤੁਹਾਨੂੰ ਸੋਚਣਾ ਪਊਗਾ ਵੀ ਜਿਹੜੀ ਡਿਮਾਂਡ ਬਾਈ ਨੇ ਰੱਖੀ ਹੈ, ਜੇ ਉਹਦੇ ਤੇ ਆਪਾਂ ਪਸ਼ੂ ਖਰੀਦਦੇ ਆ ਤੇ ਕਿਰਾਇਆ ਕਿੰਨਾ ਪਊਗਾ। ਕਿਰਾਏ ਵੱਲੋਂ ਤੁਸੀਂ ਬੇਫਿਕਰ ਹੋ ਸਕਦੇ ਆ ਕਿਉਂਕਿ ਜਿਹੜਾ ਰੇਟ ਰੱਖਿਆ ਜਾਣਾ ਉਹ ਪਹੁੰਚਦਾ ਰੱਖਿਆ ਜਾਣਾ, ਤੁਹਾਡੇ ਘਰ ਤੱਕ ਪਹੁੰਚਦਾ ਰੇਟ ਹੋਊਗਾ। ਸੋ ਆਓ ਸ਼ੁਰੂਆਤ ਕਰੀਏ ਦੋਸਤੋ, ਬਹੁਤ ਚੰਗੀਆਂ ਗਾਵਾਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਵੱਡੀ ਗਾਂ ਪਹਿਲੇ ਨੰਬਰ ਤੇ ਹੈ, ਇਸ ਤੋਂ ਬਾਅਦ ਚ ਤੁਸੀਂ ਇਹ ਸਾਰੀਆਂ ਹੀ ਗਾਵਾਂ ਦੇਖੋਗੇ, ਕਾਫੀ ਚੰਗੀਆਂ ਖੜੀਆਂ ਦਿਸਦੀਆਂ। ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ ਤੇ ਫਿਰ ਨਾਲ ਇਹ ਨਗ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਮਿਲਦੇ ਆ ਬਾਈ ਨੂੰ। ਮਨਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, ਦੂਜੀ ਵੀਡੀਓ ਬਣਾਉਣ ਲੱਗੇ ਆਪਾਂ।
ਹਾਂਜੀ।
ਪਹਿਲੀ ਵੀਡੀਓ ਬਣਾਈ ਸੀ, ਠੀਕ ਰਿਸਪੌਂਸ ਪੰਜਾਬ ਦੇ ਵਿੱਚੋਂ ਆ ਗਿਆ ਬਾਈ?
ਬਿਲਕੁਲ, ਬਹੁਤ ਵਧੀਆ ਰਿਹਾ ਜੀ।
ਠੀਕ ਹੈ। ਅੱਛਾ ਬਾਈ, ਆਪਾਂ ਅੱਜ ਫੇਰ ਜਿਹੜੀਆਂ ਗਾਵਾਂ ਕਾਫੀ ਦਿਖਾਉਣੀਆਂ ਤੇ ਇਹਨਾਂ ਦੇ ਰੇਟ ਜਿਹੜੇ ਉਹ ਕਿਰਾਇਆ ਵਿੱਚ ਹੋਊਗਾ?
ਹਾਂਜੀ, ਰੇਟ ਘਰ ਪਹੁੰਚ ਤੱਕ ਹੋਣਗੇ ਜੀ।
ਠੀਕ ਹੈ। ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ ਹਾਂ ਬਾਈ। ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ, ਮੂੰਹੋਂ ਛੇ ਦੰਦ ਹੈ ਜੀ।
ਹੂੰ
ਸੂਈ ਅੱਜ ਤੀਜਾ ਦਿਨ ਹੈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਠੀਕ ਹੈ।
ਹੁਣ ਛੱਬੀ ਸਤਾਈ ਕਿਲੋ ਬੋਲਾ ਤਿਆਰ ਹੈ ਇਹਦੇ।
ਛੱਬੀ ਸਤਾਈ ਕਿਲੋ ਬੋਲਾ ਹਾਜ਼ਰ ਹੈ।
ਹਾਂਜੀ, ਬੱਚਾ ਮਗਰ ਬੱਚਾ ਜੀ।
ਬੱਚਾ ਇਹਦੇ ਨਾਲ ਕੀ ਹੈ ਭਲਾ? ਬੱਚਾ ਬੱਚਾ ਖੁੱਲ ਗਿਆ ਬਾਈ।
ਹਾਂਜੀ,
ਸੋ ਦੋਸਤੋ, ਤੀਜੇ ਦਿਨ ਛੱਬੀ ਸਤਾਈ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਸਟਰਕਚਰ ਦੱਸਦਾ ਹੈ ਗਾਂ ਦਾ ਵੀ ਇਹ ਦੁੱਧ ਵਾਲੀ ਗਾਂ ਹੈ। ਥਣ ਬਹੁਤ ਸੋਹਣਾ ਲੱਗਾ ਦੋਸਤੋ, ਦੋਨੇ ਪਾਸੇ ਬਹਿ ਕੇ ਚੋਲਿਓ, ਹੱਥੀਂ ਚੁਆਈ ਵਾਲਾ ਥਣ ਹੈ।
ਦੁੱਧ ਚਾਲੀ ਕਿਲੋ ਮੌਜ ਨਾਲ ਹੀ ਦੇ ਦੇਣਾ ਵੀਰ ਜੀ ਇਹਨੇ।
ਠੀਕ ਹੈ ਦੋਸਤੋ, ਬਹੁਤ ਚੰਗੇ ਦੁੱਧ ਦੀ ਆਸ ਹੈ।
ਹਾਂਜੀ,
ਬਾਕੀ ਤੁਸੀਂ ਸਮਝੋ ਵੀ ਤੁਸੀਂ ਕਿੰਨਾ ਚੋਲੋਗੇ। ਛੱਬੀ ਤੋਂ ਸ਼ੁਰੂਆਤ ਹੈ ਤਾਂ ਨੇਚਰਲੀ ਹੈ, ਬਹੁਤ ਚੰਗਾ ਦੁੱਧ ਤੇ ਗਾਂ ਨੇ ਦੇਣਾ। ਕਮਾਲ ਆ ਬਾਈ ਇੱਥੋਂ ਹੀ। ਸੋ ਦੋਸਤੋ, ਇਹਦੇ ਥਣ ਜਿਹੜੇ ਉਹ ਵੀ ਬੜੇ ਚੰਗੇ ਲੱਗੇ ਆ। ਇਹ ਜ਼ਿਆਦਾਤਰ ਮਾਲ ਬਾਈ ਦਾ ਰਾਜਸਥਾਨ ਦੇ ਵਿੱਚੋਂ ਹੀ ਖਰੀਦਿਆ ਹੁੰਦਾ। ਫਾਇਦਾ ਮੈਨੂੰ ਇਹ ਲੱਗਦਾ ਵੀ ਪੰਜਾਬ ਦਾ ਵਾਤਾਵਰਨ ਇਸ ਪੱਖ ਤੋਂ ਥੋੜਾ ਜਿਹਾ ਇਹ ਫਾਇਦੇਮੰਦ ਹੋ ਸਕਦਾ ਵੀ ਗਰਮੀ ਜਿਹੜੀ ਉਹ ਜਾਂ ਰੱਖ ਰਖਾਵ ਦਾ ਪੰਜਾਬੀਆਂ ਦਾ ਫਰਕ ਪੈ ਸਕਦਾ। ਹਾਲਾਂਕਿ ਹੁਮਸ ਤਾਂ ਜ਼ਰੂਰ ਪੰਜਾਬ 'ਚ ਵੱਧਦੀ ਹੈ ਝੋਨੇ ਕਰਕੇ। ਸੋ ਚੰਗੇ ਢਾਂਚੇ ਦੀ ਸੋਹਣੀ ਗਾਂ ਦੱਸੋ ਪਹਿਲੇ ਨੰਬਰ ਤੇ। ਮਨਜੀਤ ਬਾਈ, ਰੇਟ ਆਪਾਂ ਕੀ ਰੱਖਾਂਗੇ ਇਹਦਾ?
ਰੇਟ ਜੀ ਇਹਦਾ ਡੇਢ ਲੱਖ ਦੀ ਘਰ ਪਹੁੰਚ ਕਰਾਂਗੇ ਜੀ।
ਡੇਢ ਲੱਖ ਦੀ ਪਹੁੰਚ ਕਰਦੇ ਹਾਂ।
ਹਾਂਜੀ ਵੀਰ ਜੀ।
ਠੀਕ ਹੈ ਦੋਸਤੋ, ਡੇਢ ਲੱਖ ਚ ਘਰ ਪਹੁੰਚ ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ। ਇਹ ਤੋਂ ਅੱਗੇ ਦੋ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਵੀਰੇ ਪਹਿਲੇ ਸੂਏ ਸੂਈ ਹੈ, ਮਗਰ ਇਹਦੇ ਵੱਛਾ ਜੀ।
ਹੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਅੱਜ ਤੀਜਾ ਹੀ ਦਿਨ ਜੀ।
ਇਹਦੇ ਥੱਲੇ ਹੁਣ ਦੁੱਧ ਕਿੰਨਾ?
ਹੁਣ ਇਹਦੇ ਤੇਈ ਚੌਵੀ ਕਿਲੋ ਹੋਊਗਾ ਜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਜੀ ਇਹ ਆਪਾਂ ਇੱਕੋ ਘਰੋਂ ਹੀ ਲਈਆਂ ਦੋਵੇਂ, ਦੋਵਾਂ ਦਾ ਰੇਟ ਇਕੱਠੇ ਹੀ ਲਾਵਾਂਗੇ।
ਠੀਕ ਹੈ, ਇਕੱਠਾ ਰੇਟ ਕੀ ਰਹਿ ਜਾਣਾ ਮਨਜੀਤ ਬਾਈ?
ਇਹ ਢਾਈ ਲੱਖ ਦੀਆਂ ਪਹੁੰਚ ਕਰਾਂਗੇ ਜੀ। ਇਹਦੇ ਮਗਰ ਵੱਛੀ ਹੈ, ਇਹਦੇ ਵੀ ਹੁਣ ਤੇਈ ਚੌਵੀ ਕਿਲੋ ਦੁੱਧ ਤਿਆਰ ਹੈ।
ਹੂੰ ਠੀਕ ਹੈ, ਤੋਰ ਦੇ ਬਾਈ ਇੱਕ ਇੱਕ ਕਰਕੇ। ਸੋ ਦੋਸਤੋ ਪਹਿਲਣ ਵੈੜ ਦੇਖੋ, ਫਿਕਸ ਹਵਾਨਾ ਹੈ, ਇਹਦੇ ਨਾਲ ਬੱਚਾ ਵੱਛਾ ਹੈ ਤੇ ਜਿਹੜੀ ਦੋ ਨੰਬਰ ਤੇ ਗਾਂ ਤੋਰਾਂਗੇ ਉਹਦੇ ਨਾਲ ਬੱਚਾ ਵੱਛੀ। ਢਾਈ ਲੱਖ ਚ ਦੋ ਗਾਵਾਂ ਦੀ ਪਹੁੰਚ ਹੋ ਜੂਗੀ। ਅਲੱਗ-ਅਲੱਗ ਕੀਮਤ ਤੁਸੀਂ ਪੁੱਛ ਸਕਦੇ ਹੋ ਜਿਹੜੀ ਤੁਸੀਂ ਖਰੀਦਣੀ ਚਾਹੋ, ਪਰ ਜੇ ਇਕੱਠੀਆਂ ਖਰੀਦਦੇ ਹੋ ਤਾਂ ਇਹ ਮੰਨ ਲਓ ਵੀ ਤੁਹਾਨੂੰ ਸਵਾ ਲੱਖ ਦੀ ਇੱਕ ਮਿਲਦੀ ਹੈ। ਢਾਈ ਲੱਖ ਚ ਜੋੜੇ ਦੀ ਪਹੁੰਚ ਘਰ ਤੱਕ ਦੀ। ਇਹਦੇ ਥੱਲੇ ਤੇਈ ਚੌਵੀ ਕਿਲੋ ਦੁੱਧ ਤਿੰਨ ਦਿਨਾਂ ਦੀ ਸੂਈ ਥੱਲੇ ਹੈਗਾ। ਸਟਰਕਚਰ ਇਹਦਾ ਵੀ ਚੰਗਾ, ਬਾਕੀ ਜੋ ਮੈਨੂੰ ਖਾਸ ਲੱਗ ਰਿਹਾ ਇਹਦਾ ਹਵਾਨਾ ਬੜਾ ਫਿਕਸ ਜਿਹਾ ਹੈ, ਲੰਬਾਈ ਫੁੱਲ ਆ ਦੋਸਤੋ, ਕੱਦ ਵੀ ਚੰਗਾ। ਸੋ ਬਾਕੀ ਹਵਾਨਾ ਤੁਸੀਂ ਇੱਥੋਂ ਦੇਖ ਲਓ। ਜਿਹੜੀ ਦੋ ਨੰਬਰ ਤੇ ਦੋਸਤੋ, ਹੁਣ ਤਿੰਨ ਨੰਬਰ ਤੇ ਸੌਰੀ ਗਾਂ ਤੋਰ ਰਹੇ ਆ ਢਾਈ ਲੱਖ ਚ ਪਹੁੰਚ ਵਾਲੀ, ਮੈਂ ਇਹਦੀ ਵੱਛੀ ਦਿਖਾਉਣਾ ਤੁਹਾਨੂੰ। ਤੁਸੀਂ ਕੀਮਤਾਂ ਜਿਹੜੀਆਂ ਉਹ ਜਦੋਂ ਆਪਾਂ ਤੈਅ ਕਰਦੇ ਆ ਕਿਸੇ ਪਸ਼ੂ ਦੀ ਤਾਂ ਇਹ ਬੱਚੇ ਦਾ ਮੁੱਲ ਜ਼ਰੂਰ ਐਡ ਕਰ ਲਿਓ ਜੇ ਤੁਹਾਨੂੰ ਇਹ ਗਾਂ ਬਹੁਤ ਪਰਤੇ ਚ ਲੱਗੂ। ਚੰਗਾ ਦੁੱਧ ਇਹਦੇ ਥੱਲੇ ਵੀ, ਹਵਾਨਾ ਸਾਫ ਸੁਥਰਾ, ਸੋਹਣਾ ਹਵਾਨਾ ਦੱਸੋ, ਸਟਰਕਚਰ ਵੀ ਚੰਗਾ, ਇਹਦਾ ਵੀ ਥਣ ਹੱਥੀਂ ਚੁਆਈ ਵਾਲਾ।
ਵੀਰ ਜੀ ਤੀਹ ਲੀਟਰ ਦੁੱਧ ਵੱਛੀ ਨੇ ਆਰਾਮ ਨਾਲ ਦੇ ਦੇਣਾ, ਮੂੰਹ ਛੇ ਹੀ ਦੰਦ ਹੈ।
ਠੀਕ ਹੈ, ਤੀਹ ਲੀਟਰ ਦੋਸਤੋ ਦੁੱਧ।
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਬਾਈ, ਦੂਜਾ ਸੂਆ ਤੀਹ ਲੀਟਰਾਂ ਨੂੰ ਬਾਈ ਕਹਿੰਦਾ ਦੁੱਧ ਆਰਾਮ ਨਾਲ ਦੇਊਗੀ, ਛੇ ਦੰਦ ਆ ਮੂੰਹ ਦੇ ਵਿੱਚੋਂ। ਮੈਂ ਫੇਰ ਇਹਦੀ ਤੁਹਾਨੂੰ ਵੱਛੀ ਜ਼ਰੂਰ ਇੱਕ ਵਾਰ ਦਿਖਾਊਂਗਾ ਦੋਸਤੋ, ਦੇਖਿਓ ਵੱਛੀ ਇਹਦੀ, ਚੰਗਾ ਸੀਮਨ ਲੱਗਾ ਹੋਣਾ ਕਰਮ ਵਾਲੀ ਦੇ, ਤਾਂ ਹੀ ਐਡਾ ਪਿਆਰਾ ਬੱਚਾ ਜਿਹੜਾ ਉਹ ਦਿਸਦਾ। ਸੋ ਇਹਦੇ ਥਣਾਂ ਦੀ ਜੇ ਗੱਲ ਕਰਦੇ ਆ ਤਾਂ ਹੱਥੀ ਚੁਆਈ ਵਾਲੇ। ਸੋ ਇਹ ਢਾਈ ਲੱਖ ਚ ਜੋੜੇ ਦੀ ਪਹੁੰਚ ਹੈ, ਜਿਹੜਾ ਵੀਰ ਖਰੀਦਣਾ ਚਾਹੁੰਦਾ ਕੰਟੈਕਟ ਕਰ ਲਿਓ। ਉਸ ਤੋਂ ਬਾਅਦ ਫੇਰ ਵੈੜ ਤੁਹਾਨੂੰ ਦਿਖਾਉਣੇ ਆ ਸੋਹਣਾ ਸਟਰਕਚਰ। ਮਨਜੀਤ ਬਾਈ ਕਿੰਨਵਾਂ ਸੂਆ ਇਹ?
ਇਹ ਵੀਰ ਜੀ ਦੋ ਹੀ ਦੰਦ ਹੈ, ਕੱਲ ਸੂਈ ਹੈ, ਮਗਰ ਵੱਛੀ ਹੈ ਜੀ ਇਹਦੀ।
ਹੂੰ ਇਹਦੇ ਨਾਲ ਵੱਛੀ ਹੈ।
ਹਾਂਜੀ, ਵੱਛੀ ਉਹ ਬੈਠੀ ਜੀ।
ਵੱਛੀ ਕਿਹੜੀ ਇਹਦੀ ਬਾਈ? ਠੀਕ ਹੈ, ਓਕੇ। ਰੇਟ ਇਹਦਾ ਕੀ ਰਹਿਣਾ ਮਨਜੀਤ ਬਾਈ?
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਘਰ ਪਹੁੰਚ ਦਾ ਰੇਟ ਹੈ ਜੀ।
ਤੋਰੀ ਬਾਈ, ਇੱਕ ਲੱਖ ਤੇ ਦਸ ਹਜ਼ਾਰ ਚ ਘਰੇ ਪਹੁੰਚ ਹੋ ਜੂਗੀ। ਦੋ ਦੰਦ ਵੱਛੀ, ਬਹੁਤ ਸੋਹਣਾ ਢਾਂਚਾ ਇਹਦਾ ਵੀ। ਇਧਰ ਸਿੱਧੀ ਤੋਰ ਦੇ, ਇਹਦਾ ਵੀ ਥਣ ਹੱਥੀਂ ਚੁਆਈ ਵਾਲਾ ਦੋਸਤੋ, ਤੇ ਇਹਦੇ ਨਾਲ ਬੱਚਾ ਵੱਛੀ। ਵੱਛੀ ਤੁਹਾਨੂੰ ਮੈਂ ਦਿਖਾ ਦੂੰਗਾ ਵੀਡੀਓ 'ਚ, ਐ ਸਿੱਧੀ ਲੈ ਜਾ। ਸੋ ਦੇਖੋ ਇਹਦਾ ਵੀ ਹਵਾਨਾ, ਬਹੁਤ ਸੋਹਣਾ ਢਾਂਚਾ। ਇੱਕ ਲੱਖ ਤੇ ਦਸ ਹਜ਼ਾਰ ਚ ਇਹ ਪਹਿਲਣ ਦੋ ਦੰਦ ਵੈੜ ਘਰੇ ਪਹੁੰਚ। ਲੈ ਚੱਲ ਬਈ ਬੰਦ। ਸੋ ਦੇਖੋ ਇਹਦਾ ਵੀ ਸਟਰਕਚਰ।
ਹੱਥੀਂ ਚਵਾਈ ਵਾਲਾ ਥਣ ਇਹਦਾ ਵੀ ਬਹੁਤ ਸੋਹਣਾ ਦੱਸੋ, ਚਾਰੇ ਥਣ ਬਿਲਕੁਲ ਇੱਕੋ ਜਿਹਾ, ਕੋਈ ਹਵਾਨਾ ਵੀ ਬਿਲਕੁਲ ਪੱਧਰ ਹੈ। ਇਹਦੀ ਵੱਛੀ ਇਹ ਦੇਖ ਲਓ ਦੋਸਤੋ, ਨਾੜੂਆ ਨਾਲ ਹੈ।
ਇਹਦੀ ਵੱਛੀ ਆ ਜੀ,
ਵੱਛੀਆਂ ਦੀ ਕੀਮਤ ਜਿਹੜੀ ਵਿੱਚ ਜਦੋਂ ਆਪਾਂ ਐਡ ਕਰਦੇ ਹਾਂ ਨਾ ਦੋਸਤੋ, ਤਾਂ ਫਿਰ ਗਾਂ ਪੜਤੇ 'ਚ ਲੱਗਣ ਲੱਗ ਜਾਂਦੀ, ਕਿਉਂਕਿ ਮੁੱਲ ਹੈ ਵੱਛੀ ਚੰਗੀ ਦਾ, ਚੰਗੀ ਤਿਆਰ ਹੋ ਜਾਣੀ ਹੁੰਦੀ ਹੈ ਜਿਹੜੀ ਚੰਗੀ ਗਾਂ ਦੀ ਵੈੜ, ਤੇ ਚੰਗੀ ਕੀਮਤ ਤੇ ਫਿਰ ਵਿਕਦੀ ਹੈ ਜੇ ਵੇਚਣਾ ਹੋਵੇ ਤਾਂ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਦੱਸੋ, ਬੜਾ ਸੋਹਣਾ ਹਵਾਨਾ ਇਹਦਾ ਤੁਸੀਂ ਦੇਖੋਗੇ।
ਇਹ ਦੋ ਦੰਦ ਵੱਛੀ ਹੈ ਜੀ, ਪਰਸੋਂ ਦੀ ਸੂਈ ਹੈ, ਮਗਰ ਵੱਛਾ ਜੀ ਇਹਦੇ।
ਹੂੰ, ਠੀਕ ਹੈ, ਆਹ ਬੱਚਾ ਠੀਕ ਹੈ।
ਹਾਂਜੀ ਹਾਂਜੀ ਆ ਹਾਂਜੀ।
ਅੱਛਾ ਬਈ, ਇਹਦੇ ਥੱਲੇ ਹੁਣ ਦੁੱਧ ਕਿੰਨਾ ਹੋਊ?
ਇਹਦੇ ਹੁਣ ਸਤਾਰਾਂ ਅਠਾਰਾਂ ਕਿਲੋ ਹੋਊ।
ਠੀਕ ਹੈ, ਕੀ ਕੀਮਤ ਰਹੂਗੀ ਇਹਦੀ?
ਇਹਦੀ ਅਠਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਖੋਲੀ ਬਈ। ਸੋ ਸੌ ਅਠਾਨਵੇਂ ਹਜ਼ਾਰ ਚ ਪਹੁੰਚ, ਫਿਕਸ ਹਵਾਨਾ ਬਿਲਕੁਲ, ਦੰਦ ਚੰਗੇ ਚ ਹੈ, ਦੋ ਦੰਦ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓ, ਹੱਥੀਂ ਚੁਆਈ ਵਾਲਾ ਥਣ। ਅਠਾਨਵੇਂ ਹਜ਼ਾਰ ਡਿਮਾਂਡ ਹੈ ਘਰ ਪਹੁੰਚਦੀ, ਤੇ ਬਾਕੀ ਜਦੋਂ ਦੂਜੇ ਸੂਏ ਵੇਚਣ ਲੱਗੋਗੇ ਕੁਛ ਕੀਮਤ ਹੋਰ ਹੋਊਗੀ ਵੈੜ ਦੀ। ਇਦਾਂ ਦਾ ਇਹਦਾ ਸਟਰਕਚਰ ਦਿਸਦਾ ਹੈ। ਥਣ ਹਵਾਨਾ ਜਿਹੜਾ ਉਹ ਬੜਾ ਚੰਗਾ ਦੱਸੋ, ਇਹਦੀ ਜਿਹੜੀ ਵੈਲਿਊ ਹੁੰਦੀ ਹੈ। ਐਕਸ ਹਵਾਨਾ ਬਿਲਕੁਲ। ਇਦੋਂ ਅੱਗੇ ਕੁਛ ਗਾਵਾਂ ਹੋਰ ਖੜੀਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਆਪਾਂ। ਛੇ ਨੰਬਰ ਦੇ ਉੱਤੇ ਜਿਹੜੀ ਗਾਂ ਬਈ, ਛੇ ਨੰਬਰ ਵਾਲੀ ਗਾਂ,
ਇਹ ਦੂਜੇ ਸੂਏ ਸੂਈ ਹੈ ਜੀ, ਹੁਣ ਹੋਊਗਾ ਇਹਦੇ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਹੈ ਜੀ।
ਠੀਕ ਹੈ,
ਚੌਥਾ ਦਿਨ ਅੱਜ ਸੂਈ ਨੂੰ ਹੈ, ਮਗਰ ਵੱਛਾ ਹੈ।
ਰੇਟ ਇਹਦਾ ਬਈ?
ਰੇਟ ਇਹਦਾ ਸਤਾਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਤੋਰ ਦੀ ਬਈ। ਸਤਾਸੀ ਹਜ਼ਾਰ ਦੀ ਪਹੁੰਚ ਆ ਦੋਸਤੋ, ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਸ਼ੁਰੂਆਤ।
ਦੁੱਧ ਤਾਂ ਪੱਚੀ ਕਿਲੋ ਆਰਾਮ ਨਾਲ ਹੀ ਦੇ ਦੇਣੇ ਵੱਛੀ ਨੇ।
ਠੀਕ ਹੈ, ਉਹ ਪੱਚੀ ਕਿਲੋ ਬਾਈ ਕਹਿੰਦਾ ਵੀ ਦੁੱਧ ਆਰਾਮ ਨਾਲ ਪਾ ਸਕਦੀ ਹੈ, ਤੇ ਡਿਮਾਂਡ ਜਿਹੜੀ ਹੈ ਉਹ ਸਤਾਸੀ ਹਜ਼ਾਰ ਸਮੇਤ ਕਿਰਾਇਆ ਰਸਤੇ ਦਾ ਜਿੰਨਾ ਵੀ ਪਊਗਾ।
ਹਾਂਜੀ
ਗੰਗਾ ਨਗਰ ਦੇ ਬਿਲਕੁਲ ਨਾਲ ਆ ਦੱਸੋ ਇਹ ਫਾਰਮ, ਮਸਾਂ ਵੀਹ ਕਿਲੋਮੀਟਰ ਹੋਊ ਬਾਈ ਗੰਗਾ ਨਗਰ ਤੋਂ।
ਹਾਂਜੀ, ਗੰਗਾਨਗਰ ਵੀਹ ਕਿਲੋਮੀਟਰ ਹੈ ਜੀ।
ਠੀਕ ਹੈ, ਸੋ ਤੁਸੀਂ ਵਿਜ਼ਿਟ ਕਰਿਓ, ਏਰੀਆ ਵੱਖਰਾ ਦੇਖ ਕੇ ਜਾਓਗੇ ਤੁਹਾਨੂੰ ਵਧੀਆ ਲੱਗੂਗਾ।
ਹਾਂਜੀ,
ਇਹ ਤੋਂ ਬਾਅਦ ਚ ਸੱਤ ਨੰਬਰ ਦੇ ਉੱਤੇ ਗਾਂ।
ਇਹ ਮੰਨ ਲਓ ਤੀਜੇ ਸੂਏ ਸੂਈ ਹੈ ਜੀ, ਦੁੱਧ ਹੁਣ ਹੋਊਗਾ ਵੀਹ ਤੋਂ ਬਾਹਰ ਤਿਆਰ ਹੈ ਜੀ ਜਮਾਂ।
ਹੂੰ, ਠੀਕ ਹੈ, ਹੂੰ,
ਇਹਦੇ ਮਗਰ ਵੱਛਾ ਹੈ, ਇਹਦੀ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਕਿੰਨੇ ਦੀ? ਪਚਾਨਵੇਂ।
ਪਚਾਨਵੇਂ ਹਜ਼ਾਰ।
ਠੀਕ ਹੈ, ਤੋਰੀ ਬਾਈ। ਹੁਣ ਵੀਹ ਤੋਂ ਬਾਹਰ ਦੋਸਤੋ ਦੁੱਧ ਸੂਆ।
ਦੁੱਧ ਤਿਆਰ ਹੈ ਜੀ, ਹੁਣ ਦੁੱਧ ਸਤਾਈ ਅਠਾਈ ਕਿਲੋ ਆਰਾਮ ਨਾਲ ਦੇਣਾ।
ਠੀਕ ਹੈ, ਪਚਾਨਵੇਂ ਹਜ਼ਾਰ ਦੀ ਪਹੁੰਚ ਹੋ ਜੂਗੀ, ਵੱਛਾ ਇਹਦੇ ਨਾਲ ਹੈ, ਇਹਦਾ ਵੀ ਹਵਾਨਾ ਚੰਗਾ।
ਆਪਣਾ ਤੋਰ ਦੇ ਬੇਟਾ। ਥਣ ਥੁਣ ਬਹੁਤ ਸੋਹਣਾ ਲੱਗਿਆ ਜੀ, ਚਵਾਈ ਚੁਈ ਬਹੁਤ ਚੰਗੀ ਹੈ। ਵੀਹ ਤੋਂ ਬਾਹਰ ਹੁਣੇ ਦੁੱਧ ਤਿਆਰ ਹੈ ਜੀ ਇਹਦੇ।
ਠੀਕ ਹੈ ਬਾਈ, ਠੀਕ ਹੈ, ਵੀਹ ਤੋਂ ਬਾਹਰ ਦੁੱਧ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਚੰਗਾ ਦਿਸਦਾ।
ਹਾਂਜੀ,
ਲਿਆ ਬਾਈ।
ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਈ,
ਇਹ ਵੈੜ ਦੂਜੇ ਸੂਏ ਸੂਈ ਹੈ ਵੀਰ ਜੀ, ਕੱਲ ਹੀ ਸੂਈ ਹੈ।
ਠੀਕ ਹੈ,
ਇਹਦੇ ਮਗਰ ਹੀ ਬੱਚਾ ਹੈ।
ਇਹਦੇ ਮਗਰ ਵੀ ਬੱਚਾ ਹੈ।
ਪਹਿਲਾਂ ਨੇ ਵੀਹ ਲੀਟਰ ਦੁੱਧ ਦਿੱਤਾ ਇਹਨੇ, ਹੁਣ ਦੁੱਧ ਕੋਈ ਪੰਦਰਾਂ ਸੋਲਾਂ ਕਿਲੋ ਬੋਲਾ ਕੱਢਿਆ ਜੀ ਆਪਾਂ।
ਹੁਣ ਦੁੱਧ ਕਿੰਨਾ ਆਊਗਾ? ਕੱਲ ਹੀ ਕੱਲ ਹੀ ਸੂਈ।
ਹਾਂਜੀ, ਕੱਲ ਹੀ ਸੂਈ ਹੈ ਸਵੇਰ ਦੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਪਚਾਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਤੋਰੀ ਬਾਈ। ਪਚਾਸੀ ਹਜ਼ਾਰ ਚ ਪਹੁੰਚ ਦੋਸਤੋ। ਇਹਦੇ ਨਾਲ ਬੱਚਾ ਬੱਚੀ ਹੈ?
ਬੱਚਾ ਜੀ, ਹਾਂਜੀ ਬੱਚਾ।
ਬੱਚਾ ਇਹਦੇ ਨਾਲ। ਓਕੇ, ਸੋ ਦੋਸਤੋ ਬੱਚਾ ਬੱਚਾ ਹੈ, ਕੱਦ ਕਾਠ ਚੰਗੇ ਦੀ ਹੈ, ਹਵਾਨਾ ਫਿਕਸ ਹੈ। ਹਵਾਨੇ ਦੇ ਉੱਤੇ ਨਾੜਾਂ ਵੀ ਦੱਸੋ ਤੁਹਾਨੂੰ ਚੰਗੀਆਂ ਦਿਸਣਗੀਆਂ ਜਦੋਂ ਆਉਂਗੇ, ਕੋਈ ਭਰਾ ਵੇਖਣ ਆਉਂਦਾ।
ਬੱਚੀ ਨੇ ਚੌਵੀ ਪੱਚੀ ਕਿਲੋ ਦੁੱਧ ਆਰਾਮ ਨਾਲ ਹੀ ਦੇ ਦੇਣਾ ਭਾਜੀ।
ਠੀਕ ਹੈ ਬਾਈ। ਮਨਜੀਤ ਬਾਈ, ਇਦੋਂ ਅੱਗੇ ਇੱਕ ਗਾਂ ਖੜੀ,
ਇਹ ਵੈੜ ਦੂਜੇ ਸੂਏ ਸੂਈ ਹੈ ਜੀ, ਕੱਲ ਸ਼ਾਮ ਦੀ ਸੂਈ ਹੈ।
ਕੱਲ ਸ਼ਾਮੀ ਦੂਜਾ ਸੂਆ ਸੂਈ ਹੈ।
ਹਾਂ, ਆਹੀ ਬੱਚਾ ਜੀ ਇਹਦਾ, ਤੇ ਦੁੱਧ ਪਹਿਲਾਂ ਨੇ ਦਿੱਤਾ ਵੀਹ ਇੱਕੀ ਕਿਲੋ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਪਚਾਸੀ ਹਜ਼ਾਰ ਦੀ ਇਹਦੀ ਪਹੁੰਚ ਕਰ ਦਾਂਗੇ।
ਠੀਕ ਹੈ, ਤੋਰੀ ਬਾਈ। ਪਚਾਸੀ ਹਜ਼ਾਰ ਦੀ ਦੋਸਤੋ ਇਹਦੀ ਪਹੁੰਚ ਹੋ ਜਾਣੀ ਹੈ। ਦੂਜਾ ਸੂਆ ਅਜੇ ਪੂਰੇ ਚੱਕੇ ਨਹੀਂ, ਪੂਰੇ ਟੋਏ ਪੈਂਦੇ ਆ, ਕਿਉਂਕਿ ਕੱਲ ਹੀ ਸੂਈ ਹੈ ਹਜੇ, ਕੱਲ ਸ਼ਾਮ ਨੂੰ ਸੂਈ ਹੈ।
ਕੱਲ ਸ਼ਾਮ ਨੂੰ ਸੂਈ ਹੈ ਜੀ। ਹਾਂਜੀ,
ਭਲੂਣ ਹਜੇ ਹਵਾਨੇ ਦੇ ਉੱਤੇ ਹੈਗੀ ਹੈ। ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ। ਸੋ ਪਾਸ ਕਰਨ ਲਈ ਜ਼ਰੂਰੀ ਹੈ ਵੀ ਆ ਕੇ ਦੇਖੋ, ਜਿਹੜਾ ਉਹ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨਾ ਹੱਕ ਹੁੰਦਾ, ਉਹ ਕਰ ਲਿਆ ਕਰੋ। ਇੱਕ ਹੋਰ ਵੈੜ ਇਹਦੋਂ ਅੱਗੇ ਤੁਹਾਨੂੰ ਦਿਖਾਉਣੇ ਆ ਮਨਜੀਤ ਭਾਈ ਇਹ।
ਇਹ ਪਹਿਲੇ ਸੂਏ ਸੂਈ ਹੈ ਜੀ, ਇਹਨੂੰ ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ ਹੈ।
ਠੀਕ ਹੈ, ਹੁਣ ਦੁੱਧ ਕਿੰਨਾ ਹੋਊ?
ਹੁਣ ਚੌਦਾਂ ਕਿਲੋ ਦੇ ਬੋਲਾ ਹੋਣਾ ਜੀ।
ਕੀ ਡਿਮਾਂਡ ਰਹਿਣੀ ਬਾਈ?
ਡਿਮਾਂਡ ਇਹਦੀ ਸੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਤੋਰੀ।
ਇਹਦੇ ਮਗਰ ਵੱਛੀ ਹੈ ਬਹੁਤ ਸੋਹਣੀ।
ਠੀਕ ਹੈ, ਵੱਛੀ ਜਿਹੜੀ ਉਹ ਹੁਣ ਖੜੀ ਹੈ।
ਹਾਂਜੀ, ਵੱਛੀ ਦਿਖਾ ਦਿਓ। ਹਾਂਜੀ ਹਾਂਜੀ, ਉਹ ਖੜੀ ਵੱਛੀ ਇਹਦੀ।
ਓਕੇ, ਸੋ ਦੋਸਤੋ ਸਾਹਮਣੇ ਵੱਛੀ ਜਿਹੜੀ ਉਹ ਇਹਦੇ ਨਾਲ ਸੱਤਰ ਹਜ਼ਾਰ ਦੀ ਪਹੁੰਚ ਹੋ ਜੂਗੀ। ਚੌਦਾਂ ਕਿਲੋ ਬੌਲਾ ਹੈਗਾ, ਥੋੜੇ ਦਿਨਾਂ ਦੀ ਸੂਈ ਹੈ ਹਜੇ, ਵੱਛੀ ਇਹਦੇ ਨਾਲ।
ਸੋਲਾਂ ਸਤਾਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੇਣਾ ਜੀ ਇਹਨੇ ਵੱਛੀ ਨੇ।
ਠੀਕ ਹੈ, ਸੋਲਾਂ ਸਤਾਰਾਂ ਕਿਲੋ।
ਬਾਕੀ ਚੰਗੀ ਅਗਲੇ ਸੇਵਾ ਹੋਈ ਤਾਂ ਅਠਾਰਾਂ ਵੀ ਦੇ ਸਕਦੀ ਹੈ।
ਠੀਕ ਹੈ, ਸੋ ਸੋਲਾਂ ਸਤਾਰਾਂ ਤੁਸੀਂ ਮੰਨ ਕੇ ਖਰੀਦ ਲਿਓ।
ਹਾਂਜੀ,
ਵੱਛੀ ਇਹਦੇ ਨਾਲ ਸੱਤਰ ਹਜ਼ਾਰ ਚ ਪਹੁੰਚ ਹੋ ਜੂਗੀ। ਇਹ ਜਿਹੜਾ ਬਈ ਪਹੁੰਚ ਹੁੰਦੀ ਹੈ ਕਿੰਨੇ ਕਿਲੋਮੀਟਰ ਤੱਕ ਤੁਸੀਂ ਮੰਨ ਕੇ ਚੱਲ?
ਪੰਜ ਸੌ ਕਿਲੋਮੀਟਰ ਤੱਕ ਹੁੰਦੀ।
ਪੰਜ ਸੌ।
ਹਾਂਜੀ ਵੀਰ ਜੀ,
ਸੋ ਦੋਸਤੋ ਪੰਜਾਬ 'ਚ ਤਾਂ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਤੁਹਾਡੇ ਤੱਕ ਪਹੁੰਚ ਹੋ ਜੂਗੀ।
ਹਾਂ ਪੰਜ ਸੌ ਕਿਲੋਮੀਟਰ ਤੱਕ ਪਹੁੰਚ ਹੈ ਜੀ।
ਇਹ ਤੋਂ ਅੱਗੇ ਬਈ ਜਿਹੜੀ ਗਾਂ ਖੜੀ ਹੈ।
ਇਹਦੇ ਵੀਹ ਦਿਨ ਪਏ ਆ ਬੱਚੀ ਦੇ ਜੀ।
ਹੂੰ,
ਦੂਜੇ ਸੂਏ ਸੂਗੀ, ਪਹਿਲਾਂ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ।
ਠੀਕ ਹੈ, ਅਹ ਕੀ ਭਾਅ ਰਹੂਗਾ ਇਹਦਾ?
ਹਾਂਜੀ, ਇਹਦੀ ਇੱਕ ਲੱਖ ਪੰਜ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਦਿਨ ਕਿੰਨੇ ਦੱਸਿਆ ਮਨਜੀਤ?
ਦਿਨ ਵੀਹ ਦਿਨ ਪਏ ਵੀਰ ਜੀ।
ਠੀਕ ਹੈ, ਖੋਲੀ ਬਈ। ਸੋ ਵੀਹ ਦਿਨ ਬਾਕੀ ਹੈ, ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਹੋ ਜੂਗੀ।
ਪਹਿਲਾਂ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਜੀ ਇਹਨੇ।
ਠੀਕ ਹੈ, ਵੱਡਾ ਢਾਂਚਾ ਦੋਸਤੋ, ਲੰਬਾਈ ਬਹੁਤ ਹੈ, ਹਾਈਟ ਵੀ ਸੋਹਣੀ ਹੈ।
ਦੋ ਦੋ ਤੀਹ ਪਲੱਸ ਮੌਜ ਨਾਲ ਹੀ ਦੇ ਦੇਣਾ ਜੀ ਇਹਨੇ।
ਇੱਕ ਕ੍ਰਾਸ ਬਰੀਡ ਗਾਂ ਇਹ ਅੱਗੇ ਤੁਹਾਨੂੰ ਦਿਖਾਉਣੇ ਆ। ਮਨਜੀਤ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਗੀ ਤੇ ਵੀਹ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ।
ਹੂੰ ਕਿੰਨਾ ਟਾਈਮ ਲੈ ਜੂਗੀ?
ਦਿਨ ਤਾਂ ਇਹ ਦਸ ਬਾਰਾਂ ਲੈ ਜੂਗੀ।
ਕਿੰਨੇ ਚ ਪਹੁੰਚ ਹੋਊਗੀ?
ਇਹਦੀ ਸਤਾਸੀ ਹਜ਼ਾਰ ਚ ਪਹੁੰਚ ਕਰਦਾ।
ਸਤਾਸੀ?
ਹਾਂਜੀ, ਸਤਾਸੀ ਸਤਾਸੀ ਹਜ਼ਾਰ ਦੀ ਪਹੁੰਚ।
ਠੀਕ ਹੈ, ਓਕੇ, ਤੋਰੀ ਸੋ ਸਤਾਸੀ ਹਜ਼ਾਰ ਚ ਦੋਸਤੋ ਪਹੁੰਚ ਹੋਣੀ ਹੈ ਇਸ ਵੈੜ ਦੀ।
ਖੋਲ ਦੇ ਬੇਟਾ। ਥਣ ਥੁਣ ਬਹੁਤ ਸੋਹਣਾ ਲੱਗਿਆ, ਦੁੱਧ ਚੌਵੀ ਪੱਚੀ ਕਿਲੋ ਆਰਾਮ ਨਾਲ ਦੇ ਦੇਣਾ ਜੀ ਇਹਨੇ।
ਠੀਕ ਹੈ।
ਹਾਂਜੀ,
ਸੋ ਇਹ ਥੋੜੀ ਕ੍ਰਾਸ ਬਰੀਡ ਹੈ ਤਾਂ ਗਰਮੀ ਘੱਟ ਮਨਾਉਂਦੇ ਇਦਾਂ ਦੇ ਪਸ਼ੂ, ਕਿਉਂਕਿ ਇੰਡੀਅਨ ਬਲੱਡ ਇਹਨਾਂ 'ਚ ਮਿਕਸ ਹੋ ਜਾਂਦਾ। ਥਣ ਸੋਹਣਾ, ਹਵਾਨਾ ਪਤਲੀ ਚਮੜੀ ਦਾ ਹੈ, ਮਤਲਬ ਜਦੋਂ ਸੂਪੂਗੀ ਦੁੱਧ ਤੇ ਆਊਗੀ ਤਾਂ ਪੂਰਾ ਨੁਚੜਿਆ ਕਰੂਗਾ ਚਵਾਈ ਤੋਂ ਬਾਅਦ ਚ। ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਈਏ।
ਇਹ ਵੱਛੀ ਦੂਜੇ ਸੂਏ ਸੂਗੀ ਜੀ।
ਕਿੰਨਾ ਟਾਈਮ ਲੈਂਦੀ?
ਇਹਦੇ ਬਾਈ ਪੰਦਰਾਂ ਦਿਨ ਪਏ ਆ ਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਇਹਦੀ?
ਇਹ ਪਿਛਲੇ ਕਿਹੜੇ ਵੀਰ ਜੀ ਆਪਣੇ ਤੋਂ ਗਈ ਸੀ, ਚੌਵੀ ਪੱਚੀ ਕਿਲੋ ਦੁੱਧ ਪਹਿਲਾਂ ਦਿੰਦੀ ਰਹੀ ਹੈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਈ?
ਇਹਦੀ ਬਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਠੀਕ ਹੈ, ਤੋਰੀ ਬਈ। ਪੰਦਰਾਂ ਦਿਨ ਬਾਕੀ ਹੈ ਦੋਸਤੋ ਤੇ ਬਾਨਵੇਂ ਹਜ਼ਾਰ ਦੀ ਪਹੁੰਚ ਜਿਹੜੀ ਹੋਣੀ ਹੈ। ਸੂਆ ਦੂਜਾ ਸੂੰਦੀ ਹੈ, ਢਾਂਚਾ ਸੂ।
ਪਹਿਲੇ ਸੂਏ ਆਪਣੇ ਕੋਲੇ ਗਈ ਸੀ ਇਹ।
ਠੀਕ ਹੈ, ਬਾਈ ਕੋਲੋਂ ਗਈ ਹੈ ਤੇ ਚੌਵੀ ਪੱਚੀ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਇਹਨੇ ਪਹਿਲਾਂ ਸੂਏ ਪਾਇਆ। ਲਿਆ ਬਾਈ ਵਾਪਸ। ਸੋ ਇਹ ਪਸ਼ੂ ਜਿਹੜੇ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਪਿਛਲੀ ਵੀਡੀਓ ਜਿਹੜੀ ਆ ਬੜਾ ਚੰਗਾ ਰਿਸਪੌਂਸ ਰਿਹਾ, ਤਾਂ ਹੀ ਹਫਤੇ ਬਾਅਦ ਹੀ ਆਪਾਂ ਦੁਬਾਰਾ ਬਾਈ ਕੋਲ ਵਿਜ਼ਿਟ ਕੀਤੀ ਹੈ। ਇੱਕ ਹੋਰ ਚੀਜ਼ ਜਿਹੜੀ ਮਨਜੀਤ ਬਾਈ, ਪੰਜਾਬੀ ਭਰਾ ਤਾਂ ਚਲੋ ਬਹੁਤ ਸਾਰਾ ਪਿਆਰ ਦਿੰਦੇ ਆ, ਦੇਖਦੇ ਆ, ਅਦਰ ਸਟੇਟ ਤੋਂ ਹੋਰ ਕਿੱਥੋਂ ਕਿੱਥੋਂ ਫੋਨ ਆਏ ਵੀਡੀਓ ਤੋਂ ਬਾਅਦ?
ਹਾਂਜੀ, ਐਮਪੀ ਤੋਂ ਵੀ ਆਏ ਜੀ, ਮਹਾਰਾਸ਼ਟਰ ਤੋਂ ਵੀ ਆਏ ਆ।
ਅੱਛਾ, ਐਮਪੀ ਮਹਾਰਾਸ਼ਟਰ ਉਧਰੋਂ ਵੀ ਆਏ। ਫਿਰ ਉਹਨਾਂ ਨੂੰ ਪੰਜਾਬੀ ਤਾਂ ਸਮਝ ਨਹੀਂ ਆਉਂਦੀ ਹੋਣੀ, ਫਿਰ ਵੈਸੇ ਹੀ ਪੁੱਛਦੇ ਸੀ।
ਹਾਂਜੀ, ਗੁਜਰਾਤ ਤੋਂ ਵੀ ਆਏ। ਉਹ ਵੈਸੇ ਹੀ ਪੁੱਛ ਲੈਂਦੇ ਜੀ।
ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਜਿਹੜਾ ਪਿਆਰ ਆ ਪੰਜਾਬੀ ਭਰਾਵਾਂ ਕਰਕੇ ਹੀ ਜਿਹੜਾ ਕੋਈ ਵੀ ਚੀਜ਼ ਆ ਫਿਰ ਉਹ ਵਾਇਰਲ ਹੁੰਦੀ ਹੈ ਤਾਂ ਹੋਰ ਵੀਰਾਂ ਤੱਕ ਵੀ ਪਹੁੰਚਦੀ ਹੈ। ਚੰਗੀਆਂ ਗਾਵਾਂ ਦਿਖਾਉਣੇ ਆ ਤਾਂ ਉਹਦੇ ਨਾਲ ਫਾਇਦਾ ਇਹ ਹੁੰਦਾ, ਜਿਵੇਂ ਬਾਈ ਦੱਸਦਾ ਵੀ ਮਹਾਰਾਸ਼ਟਰ, ਗੁਜਰਾਤ ਜਾਂ ਐਮਪੀ ਦੇ ਵਿੱਚੋਂ ਵੀ ਕਾਫੀ ਫੋਨ ਵੀਰ ਨੂੰ ਆਏ ਗਾਵਾਂ ਸੰਬੰਧੀ, ਸੌਦੇ ਵੀ ਕਈ ਹੋਏ ਆ। ਬਾਕੀ ਪੰਜਾਬੀ ਬਹੁਤ ਸਾਰੇ ਵੀਰਾਂ ਨੇ ਇੱਥੋਂ ਗਾਵਾਂ ਖਰੀਦੀਆਂ। ਅੱਜ ਦੀ ਵੀਡੀਓ 'ਚ ਵੀ ਦੋਸਤੋ ਇਹ ਸਾਰੇ ਪਸ਼ੂ ਵਿਕਾਊ ਸੀ। ਤੁਸੀਂ ਇਹਨਾਂ ਚੋਂ ਜਿਹੜਾ ਨਾ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰ ਲਿਓ ਜੀ। ਧੰਨਵਾਦ।